ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ?
ਠੀਕ ਠਾਕ, ਬਹੁਤ ਵਧੀਆ, ਕਿਰਪਾ ਮਾਲਕ ਦੀ।
ਚਲੋ ਵਧੀਆ। ਕਿੰਨੀਆਂ ਗਾਵਾਂ ਸੀ ਕੱਲ ਫਿਰ ਦੱਸ ਦੇ ਸੀ?
ਗਾਵਾਂ ਤਾਂ ਵੀਰੇ ਬਸ ਪੁੱਛ ਰਿਹਾ, ਤੂੰ ਹੀ ਲੇਟ ਹੋਇਆ, ਗਾਵਾਂ ਤਾਂ 12 13 ਦੀ ਹੈ। ਹਾਂ, ਉਹ ਦੇਖੋ ਸਾਰੀ ਖੁਰਲੀ ਖਾਲੀ ਪਈ ਆ, ਦੇਖ ਸਾਰਾ ਵਾਢੇ ਲਾਓ।
12 13 ਸੀਗੀਆਂ ਹਨਾ। ਸਾਰੀਆਂ ਵੇਚਤੀਆਂ ਹਨਾ।
ਹਾਂ ਹਾਂ ਹਾਂ, ਤੇਰੇ ਤੇਰੇ ਹੁੰਦੇ ਜਿਹੜਾ ਨੇ।
ਠੀਕ ਆ। ਤਿੰਨ ਤਾਂ ਮੇਰੇ ਆਉਂਦੇ ਆਉਂਦੇ ਵੇਚਤੀਆਂ। ਅਜੇ ਮੈਂ ਤੁਰਿਆ ਹੀ ਸੀ ਭਦੌੜੋਂ, ਕਹਿੰਦਾ ਆ ਜਾ ਚਾਰ ਨੇ, ਆ ਕੇ ਦੇਖਿਆ ਇੱਕ ਹੀ ਰਹਿ ਗਈ ਹਨਾ।
ਹਾਂ ਹਾਂ ਬਾਈ, ਇੱਕ ਰਹਿ ਗਈ ਹੈ।
ਮੁੱਲ ਜਾਇਜ਼ ਹੁੰਦੇ ਆ ਨਾ ਆਪਣੇ।
ਹਾਂ, ਮੁੱਲ ਜਮਾ ਜਾਇਜ਼ ਵੀਰੇ, ਤਾਂ ਮਾਲ ਵਿਕਦਾ ਇਹਨਾਂ।
ਠੀਕ ਹੈ, ਤਾਂ ਹੀ ਵਿਕ ਜਾਂਦਾ ਨਾ ਮਾਲ, ਸਾਫ ਸੁਥਰਾ ਮੁੱਲ ਜਾਇਜ਼।
ਹਾਂ ਹਾਂ, ਸਾਫ ਸੁਥਰਾ ਮਾਲ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਸੁੱਖਾ ਸਿੰਘ, ਪਿੰਡ ਜਮੰਦਾ ਪਿੰਡੀ, ਧਨੌਲੇ ਦੇ ਲਵੇ।
ਠੀਕ ਆ ਬਾਈ।
ਹਾਂਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਧਨੌਲਾ।
ਜ਼ਿਲ੍ਹਾ ਕਿਹੜਾ ਪੈਂਦਾ? ਤਹਿਸੀਲ ਬਾਈ? ਠੀਕ ਆ ਬਾਈ।
ਹਾਂਜੀ, 9463849446।
ਮੋਬਾਈਲ ਨੰਬਰ ਬੋਲ ਦਿਓ। ਜਿੱਥੇ ਧਨੌਲੇ ਮੰਡੀ ਲੱਗਦੀ ਆ, ਉਹ ਧਨੌਲਾ ਹੀ ਆ ਹਨਾ ਬਾਈ?
ਤਾਂ ਹਾਂ, ਉਹ ਧਨੌਲਾ ਹੈ ਤੇ ਦੀਪਕ ਢਾਬਾ ਆਪਣਾ ਮਸ਼ਹੂਰ ਹੈ, ਦੀਪਕ ਢਾਬੇ ਤੋਂ ਆਪਣਾ 4 ਕਿਲੋਮੀਟਰ ਪੈਂਦਾ।
ਬਹੁਤ ਠੀਕ ਹੈ, ਬਹੁਤ ਠੀਕ ਆ ਬਾਈ।
ਹਾਂਜੀ,
ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ, ਠੰਡੀ ਸੀਲ, ਦਿਨ ਹਫਤਾ ਲੈ ਜੂ ਵੀਰੇ, ਇਹਦੇ ਹਫਤਾ ਲੈ ਜੂ।
ਕਿੰਨੇ ਦਿਨ ਲੈਂਦੀ ਆ? ਹਫ਼ਤਾ ਲੈ ਜੂ। ਕੱਚੀ ਕੱਚੀ ਆ ਹਨਾ।
ਥਣ ਥਣ ਦੇਖੋ ਜੀ ਯਾਰ, ਬਹੁਤ ਚੰਗੀ ਹੈ।
ਸਹੀ ਗੱਲ ਆ ਬਾਈ। ਥਣ ਬੜਾ ਕਮਾਲ ਦਾ।
ਹਾਂ, ਬਹੁਤ ਚੰਗੀ ਹੈ,
ਲੈ ਥਣਾਂ ਦੀ ਵਿੱਥੀ ਚੈੱਕ ਕਰੋ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਕੱਚੀ ਕੱਚੀ ਆ।
ਕੱਚੀ ਕੱਚੀ ਹੈ ਬਸ।
ਦੁੱਧ ਵਾਲੀ ਨਾੜ ਕਰਮ ਵਾਲੀ ਦੇ ਬਹੁਤ ਚੰਗੀ ਆ। ਫੇਸ ਬੜਾ ਪਿਆਰਾ ਲੈ, ਰੰਗ ਰੂਪ ਚੰਗਾ। ਖੋਲਿਓ ਬਾਈ ਤੋਰਿਓ। ਵੱਡੀ ਗੱਲ ਗਰਮੀ ਨਹੀਂ ਮੰਨਦੀ, ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ, ਉਹ ਠੰਡੀ ਸੀਲ ਆ। ਬਾਈ ਨੇ ਹੱਥ ਲਾ ਕੇ ਦਿਖਾਇਆ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਤੋਰਾ ਦੇਖੋ ਬਾਈ ਦਾ, ਤੋਰਾ ਤਾਰਾ ਦਿਖਾਉਂਦੇ ਆ। ਸਮੀ ਪਲੀ ਆ, ਰਾਜੀ ਆ ਬੈੜ ਬਾਈ। ਅਡਰ ਦੀਆਂ ਢਿੱਲਾਂ ਦੱਸਦੀਆਂ ਬਈ ਅਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰੂ। ਤੋਰਾ ਤਾਰਾ ਦੇਖੋ ਬਾਈ ਕਮਾਲ ਦਾ। ਕੀ ਮੁੱਲ ਆ? ਜਮਾ ਲੈਣ ਦੇਣ ਹੀ ਦੱਸ ਦਿਓ ਬਸ।
ਮੁੱਲ ਵੀਰੇ ਲੈਣ ਦੇਣ ਜਮਾ ਹਾਂ ਜਾਂ ਨਾ 48,000 ਰੁਪਏ ਦੇਣੀ ਹੈ।
ਮਾਨਤਾਨ ਹੋ।
ਮਾਨਤਾਨ ਮਾੜਾ ਮੋਟੇ ਹੋਊ, ਬੜਾ ਵੱਡਾ ਕੇਸ ਨਹੀਂ।
ਬਹੁਤ ਠੀਕ ਆ ਬਾਈ।
ਹਾਂ, ਆਪਣੇ ਪਿੰਡ ਦੀ ਗਾਂ, ਕਿਤੋਂ ਲਿਆਤੀ ਨਹੀਂ, ਪਿਛਲੀ ਵਾਰ 16 ਕਿਲੋ ਦੁੱਧ ਚੋਇਆ ਹੋਇਆ ਗਾਂ।
ਠੀਕ ਆ ਬਾਈ।
ਹਾਂ, ਆਪਣੇ ਪਿੰਡ ਦੀ ਹੈ ਜਮਾ ਹੀ।
ਠੀਕ ਆ ਬਾਈ।
ਹਾਂ।
ਮੁੱਲ ਜਮਾ ਜਾਇਜ਼ ਆ ਬਾਈ, 48,000 ਰੁਪਇਆ, ਵਿੱਚੋਂ ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਖਿੱਚ ਕੇ ਜੀ ਰਖਾਇਆ ਬਾਈ ਤੋਂ ਕਹਿ ਕੇ। ਦੇਖੋ ਢਿੱਲਾਂ ਢੁੱਲਾਂ ਸਾਰੀਆਂ ਆਹ ਬਲ ਢਿੱਲਾਂ ਕੱਢ ਕੇ ਫੇਰ ਕਰਮ ਵਾਲੀ ਨੇ ਸੂਣਾ। ਲੇਵਾ ਲੂਵਾ ਕਮਾਲ ਦਾ ਤਿਆਰ ਕਰੂ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਠੰਡੀ ਲੈ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ ਬਾਈ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।